ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅਕਸਰ ਨਵੇਂ ਸਾਲ ਦੀ ਆਮਦ ਤੇ ਲੋਕ ਇਹ ਚਰਚਾ ਕਰਦੇ ਦੇਖੇ ਜਾਂਦੇ ਹਨ ਕਿ ਕੀ ਬਦਲੇਗਾ, ਨਵਾਂ ਕੀ ਹੋਵੇਗਾ। ਆਸਾਂ ਉਮੀਦਾਂ ਦਾ ਨਵਾਂ ਸਾਲ ਹੁੰਦਾ ਹੈ, ਪਰ ਪੰਜਾਬ ਦੀਆਂ ਸਿਆਸੀ ਸਫਾਂ ਦੇ ਵਿੱਚ ਸ਼ਾਇਦ ਹੀ ਕੁਝ ਨਵਾਂ ਹੋਵੇ, ਬਲਕਿ ਇਹੀ ਕਨਸੋਹਾਂ ਮਿਲ ਰਹੀਆਂ ਹਨ ਕਿ ਕੇਂਦਰ ਤੇ ਸੂਬੇ ਵਿਚਕਾਰ ਇੱਕ ਹੋਰ ਟਕਰਾਅ ਦੀ ਤਿਆਰੀ ਹੋ ਰਹੀ ਹੈ। ਖੇਤੀ ਕਾਨੂੰਨਾਂ ਤੋਂ ਬਾਅਦ ਇੱਕ ਵਾਰ ਫੇਰ ਪੰਜਾਬ ਦੇ ਕਿਸਾਨ ਅਤੇ ਮਜ਼ਦੂਰ ਲਾਮਬੰਦ ਹੋ ਰਹੇ ਹਨ ਤੇ ਇਸ ਵਾਰ ਵਿਰੋਧ ਕੇਂਦਰ ਸਰਕਾਰ ਵੱਲੋਂ ਮਨਰੇਗਾ ਦੇ ਵਿੱਚ ਕੀਤੇ ਜਾ ਰਹੇ ਬਦਲਾਵਾਂ ਨੂੰ ਲੈ ਕੇ ਹੈ। ਵਿਰੋਧ ਦਿਨ ਬ ਦਿਨ ਤਿੱਖਾ ਹੋ ਰਿਹਾ ਹੈ। ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਸੜਕਾਂ ਤੇ ਉਤਰ ਆਈਆਂ ਹਨ। ਵਿਕਸਿਤ ਭਾਰਤ Guarantee for Rozgar and Ajeevika Mission Gramin Bill ਤੇ ਜਾਂ ਫਿਰ ਜੇ ਸਿੱਧੇ ਲਫ਼ਜ਼ਾਂ ਵਿੱਚ ਕਹਿਣਾ ਹੋਵੇ ਵੀ ਵੀ ਜੀ ਰਾਮ ਜੀ ਬਿੱਲ ਦੀਆਂ ਪਿੰਡਾਂ ਦੇ ਵਿੱਚ ਕਾਪੀਆਂ ਸਾੜੀਆਂ ਜਾ ਰਹੀਆਂ ਹਨ। ਵੀਰਵਾਰ ਤੇ ਸ਼ੁੱਕਰਵਾਰ ਨੂੰ ਹੋਏ ਇਹਨਾਂ ਵਿਰੋਧ ਪ੍ਰਦਰਸ਼ਨਾਂ ਨੂੰ ਦੇਖਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਵੀ ਮੈਦਾਨ ਦੇ ਵਿੱਚ ਨਿੱਤਰ ਆਏ ਹਨ। ਸ਼ੁੱਕਰਵਾਰ ਸਵੇਰੇ ਹੀ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਜਨਵਰੀ ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਜਾਵੇਗਾ ਤੇ ਗਰੀਬਾਂ ਦੀ ਰੋਜ਼ੀ ਰੋਟੀ ਤੇ ਜੋ ਹਮਲਾ ਹੋ ਰਿਹਾ ਹੈ, ਉਸ ਦਾ ਤਿੱਖਾ ਵਿਰੋਧ ਕੀਤਾ ਜਾਵੇਗਾ। ਪਰ ਦਰਅਸਲ ਜ਼ਮੀਨੀ ਪੱਧਰ ਤੇ ਵਿਰੋਧ ਕੌਣ ਕਰ ਰਿਹਾ ਹੈ? ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਹੀ ਇਸ ਸੰਘਰਸ਼ ਨੂੰ ਤਿੱਖਾ ਕਰ ਰਹੀਆਂ ਹਨ। ਪੇਂਡੂ ਤੇ ਖੇਤ ਮਜ਼ਦੂਰ ਯੂਨੀਅਨਾਂ ਦੀ ਸਾਂਝੀ ਕਾਲ ਤੇ ਵੀਰਵਾਰ ਨੂੰ ਪੰਜਾਬ ਖੇਤ ਮਜ਼ਦੂਰ ਯੂਨੀਅਨ ਨੇ ਮਨਰੇਗਾ ਦੇ ਵਿੱਚ ਕਾਮੇ ਵਿਰੋਧੀ ਅਮੈਂਡਮੈਂਟਸ, ਜਿਹੜੀਆਂ ਸੋਧਾਂ ਹੋਈਆਂ ਨੇ, ਉਹਨਾਂ ਦਾ ਵਿਰੋਧ ਕੀਤਾ। ਮੁਕਤਸਰ ਸਾਹਿਬ, ਫਰੀਦਕੋਟ, ਮੋਗਾ, ਸੰਗਰੂਰ ਤੇ ਬਠਿੰਡਾ ਜ਼ਿਲ੍ਹਿਆਂ ਦੇ ਦਰਜਨਾਂ ਪਿੰਡਾਂ ਦੇ ਵਿੱਚ ਇਸ ਬਿੱਲ ਦੀਆਂ ਕਾਪੀਆਂ ਸਾੜੀਆਂ ਗਈਆਂ ਤੇ ਕੇਂਦਰ ਸਰਕਾਰ ਦੇ ਪੁਤਲੇ ਵੀ ਸਾੜੇ ਗਏ। ਮਜ਼ਦੂਰ ਆਗੂ ਦੋਸ਼ ਲਾ ਰਹੇ ਹਨ ਕਿ ਮੋਦੀ ਸਰਕਾਰ ਨਾ ਸਿਰਫ ਮਨਰੇਗਾ ਦੇ ਵਿੱਚ ਕੰਮ ਦੀਆਂ ਜਿਹੜੀਆਂ ਗਰੰਟੀਆਂ ਨੇ ਉਸ ਨੂੰ ਕਮਜ਼ੋਰ ਕਰ ਰਹੀ ਹੈ, ਸਗੋਂ ਇਸ ਸਕੀਮ ਦੇ ਵਿੱਚੋਂ mahatamagandhi ਦਾ ਨਾਮ ਹਟਾ ਕੇ ਆਰ ਐਸ ਐਸ ਦੇ ਏਜੰਡੇ ਨੂੰ ਵੀ ਅੱਗੇ ਵਧਾ ਰਹੀ। ਉਹ ਕਹਿੰਦੇ ਨੇ ਕਿ ਹਰੀ ਕ੍ਰਾਂਤੀ ਤੋਂ ਬਾਅਦ ਦੀਆਂ ਨੀਤੀਆਂ ਤੇ ਜਿਹੜਾ ਨਿੱਜੀਕਰਨ ਹੋਇਆ ਹੈ, ਇਸ ਦੇ ਚਲਦਿਆਂ ਪੇਂਡੂ ਤੇ ਖੇਤ ਮਜ਼ਦੂਰ ਪਹਿਲਾਂ ਹੀ ਬੇਰੁਜ਼ਗਾਰੀ ਦੇ ਨਾਲ ਜੂਝ ਰਹੇ ਹਨ ਤੇ ਜਿਹੜੀ ਥੋੜ੍ਹੀ ਬਹੁਤ ਰੋਜ਼ਗਾਰ ਦੀ ਉਮੀਦ ਮਨਰੇਗਾ ਤੇ ਸੀ, ਉਹ ਵੀ ਹੁਣ ਖਤਮ ਕੀਤੀ ਜਾ ਰਹੀ ਹੈ। ਸਿਲਸਿਲੇਬੱਧ ਤਰੀਕੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਹੁਣ ਅਸਲ ਦੇ ਵਿੱਚ ਬਦਲ ਕੀ ਰਿਹਾ ਹੈ, ਇਹਨਾਂ ਦੋਨਾਂ ਬਿੱਲਾਂ ਦੇ ਵਿੱਚ ਫਰਕ ਕੀ ਹੈ?
ਦੋ ਹਜ਼ਾਰ ਪੰਜ ਦੇ ਵਿੱਚ ਬਣੇ ਮਨਰੇਗਾ ਦੇ ਵਿੱਚ ਹਰ ਪੇਂਡੂ ਪਰਿਵਾਰ ਨੂੰ ਸਾਲ ਦੇ ਵਿੱਚ ਘੱਟੋ ਘੱਟ ਸੌ ਦਿਨ ਦਾ ਰੋਜ਼ਗਾਰ, ਉਸ ਦੀ ਗਰੰਟੀ ਜਿਹੜੀ ਹੈ ਉਸ ਨੂੰ ਇੱਕ ਕਾਨੂੰਨੀ ਹੱਕ ਬਣਾਉਂਦਾ ਹੈ। ਸਰਕਾਰ ਕਾਨੂੰਨੀ ਤੌਰ ਤੇ ਪਾਬੰਦ ਹੈ ਕਿ ਜਾਂ ਤਾਂ ਮੰਗ ਅਨੁਸਾਰ ਰੋਜ਼ਗਾਰ ਮੁਹੱਈਆ ਕਰਾਵੇ ਤੇ ਨਹੀਂ ਤਾਂ ਬੇਰੁਜ਼ਗਾਰੀ ਭੱਤਾ ਦੇਵੇ। ਇਹ ਇਸ ਕਾਨੂੰਨ ਦੇ ਵਿੱਚ ਜੋ ਮੋਟਾ ਮੋਟਾ ਇਹਦੀ ਜਿਸਟ ਹੈ। ਮਨਮਰਜ਼ੀ ਦੀ ਯੋਜਨਾ ਦੀ ਬਜਾਏ ਲੋਕ ਭਲਾਈ ਜਾਂ ਕਲਿਆਣ ਕਾਨੂੰਨੀ ਹੱਕ ਦੀ ਤਰ੍ਹਾਂ ਮਿਲੇ, ਇਹ ਯਕੀਨੀ ਬਣਾਇਆ ਗਿਆ ਹੈ ਇਸ ਕਾਨੂੰਨ ਦੇ ਵਿੱਚ। ਹੁਣ ਜਿਹੜਾ ਕੇਂਦਰ ਸਰਕਾਰ ਬਿੱਲ ਲੈ ਕੇ ਆਈ ਹੈ, ਵੀ ਬੀ ਜੀ ਰਾਮ ਜੀ ਬਿੱਲ, ਇਹ ਬਿੱਲ ਜੋ ਲਿਆਂਦਾ ਗਿਆ ਹੈ ਵੀਰਵਾਰ ਨੂੰ ਸੰਸਦ ਦੇ ਵਿੱਚੋਂ ਪਾਸ ਵੀ ਹੋ ਗਿਆ ਹੈ, ਬਸ ਰਾਸ਼ਟਰਪਤੀ ਦੀ ਮਨਜ਼ੂਰੀ ਆ, ਉਹਦੀ ਮੋਹਰ ਲੱਗਣਾ ਹੀ ਬਾਕੀ ਹੈ। ਇਹ ਜੋ ਢਾਂਚਾ ਪ੍ਰਸਤਾਵਿਤ ਕੀਤਾ ਗਿਆ ਹੈ ਉਸ ਦੇ ਮੁਤਾਬਕ ਕੰਮ ਦੀ ਗਰੰਟੀ ਦੇ ਜਿਹੜੇ ਦਿਨ ਨੇ ਉਹਨਾਂ ਨੂੰ ਸੌ ਤੋਂ ਵਧਾ ਕੇ ਇੱਕ ਸੌ ਪੱਚੀ ਕਰ ਦਿੱਤਾ ਗਿਆ ਹੈ, ਪਰ ਉਸ ਦੇ ਨਾਲ ਕਈ ਕੁਝ ਹੋਰ ਵੀ ਬਦਲੇਗਾ, ਇਹ ਵੀ ਯਕੀਨੀ ਬਣਾਇਆ ਗਿਆ ਹੈ। ਸਭ ਤੋਂ ਪਹਿਲਾਂ ਤਾਂ ਜਿਹੜੀ ਕੇਂਦਰ ਸਰਕਾਰ ਦਾ ਹਿੱਸਾ ਹੈ ਇਸ ਸਕੀਮ ਦੇ ਵਿੱਚ, ਜਿਹੜਾ ਵਿੱਤੀ ਇੰਪੈਕਟ ਹੈ, ਪੈਸੇ ਧੇਲੇ ਦੀ ਜਿਹੜੀ ਗੱਲ ਹੈ, ਉਹ ਨੱਬੇ ਫੀਸਦੀ ਤੋਂ ਘੱਟ ਕੇ ਸੱਠ ਫੀਸਦੀ ਰਹਿ ਜਾਵੇਗਾ ਤੇ ਸੂਬਿਆਂ ਨੂੰ ਬਾਕੀ ਚਾਲੀ ਫੀਸਦੀ ਖਰਚਾ ਚੱਕਣਾ ਪਵੇਗਾ। ਇਹ ਇੱਕ ਵੱਡਾ ਜਿਹੜਾ ਬਦਲ ਹੈ ਇਸ ਕਾਨੂੰਨ 'ਚ ਕੀਤਾ ਗਿਆ ਹੈ। ਨਾਲ ਹੀ ਇਹ ਵੀ ਪ੍ਰੋਵੀਜ਼ਨ ਕੀਤਾ ਗਿਆ ਹੈ ਕਿ ਜਿਹੜੀ ਕੰਮ ਦੀ ਗਰੰਟੀ ਨੂੰ ਪਹਿਲਾਂ ਤੋਂ ਪਾਸ ਬਜਟ, ਤੈਅਸ਼ੁਦਾ ਯੋਜਨਾ ਤੇ ਪ੍ਰਾਇਓਰਟੀ ਸੈਕਟਰ ਦੇ ਨਾਲ ਵੀ ਜੋੜ ਦਿੱਤਾ ਗਿਆ ਹੈ, ਨਾ ਕਿ ਮਨਰੇਗਾ ਦੀ ਤਰ੍ਹਾਂ ਜਿੱਥੇ ਪੂਰੀ ਤਰ੍ਹਾਂ ਮੰਗ ਦੇ ਅਨੁਸਾਰ ਹੀ ਕੰਮ ਹੁੰਦਾ ਸੀ, ਉਸ ਤਰੀਕੇ ਨੂੰ ਬਦਲ ਕੇ ਇਸ ਨੂੰ ਪ੍ਰੀ ਬਜਟ, ਪ੍ਰਾਇਓਰਟੀ ਸੈਕਟਰ ਤੇ ਜਿਹੜਾ ਪਲਾਨ ਕੀਤਾ ਹੋਇਆ ਤਰੀਕਾ ਹੈ ਉਸ ਦੇ ਮੁਤਾਬਿਕ ਹੀ ਕੰਮ ਦਿੱਤਾ ਜਾਣਾ ਚਾਹੀਦਾ ਹੈ, ਇਹ ਬਦਲ ਲਿਆਂਦਾ ਗਿਆ। ਇਸ ਤੋਂ ਇਲਾਵਾ ਜਿਹੜਾ ਪੀਕ ਖੇਤੀ ਦਾ ਸੀਜ਼ਨ ਹੁੰਦਾ ਹੈ, ਜਦੋਂ ਖੇਤੀ ਜ਼ੋਰਾਂ ਤੇ ਹੁੰਦੀ ਹੈ, ਉਦੋਂ ਮਨਰੇਗਾ ਦੇ ਵਿੱਚ ਬ੍ਰੇਕ ਮਿਲਣੀ ਚਾਹੀਦੀ, ਛੁੱਟੀਆਂ ਹੋਣੀਆਂ ਚਾਹੀਦੀਆਂ ਨੇ। ਡਿਜੀਟਲ ਦੇਖ ਰੇਖ ਨੂੰ ਵਧਾਵਾ ਮਿਲਣਾ ਚਾਹੀਦਾ ਹੈ ਨਿਗਰਾਨੀ ਰੱਖਣ ਦੇ ਲਈ। ਬੁਨਿਆਦੀ ਢਾਂਚੇ ਤੇ ਜਿਹੜਾ ਨਿਵੇਸ਼ ਦੀ ਜ਼ਰੂਰਤ ਦੇ ਹਿਸਾਬ ਨਾਲ ਹੀ ਅਸਾਸੇ ਤਿਆਰ ਕਰਨ ਤੇ ਹੀ ਧਿਆਨ ਕੇਂਦਰਿਤ ਰੱਖਣਾ ਚਾਹੀਦਾ ਹੈ। ਇਨਫਰਾਸਟਰਕਚਰ ਦੇ ਐਸੈਟਸ ਜਿਹੜੇ ਨੇ ਉਹ ਕ੍ਰੀਏਟ ਕੀਤੇ ਜਾਣੇ ਚਾਹੀਦੇ ਨੇ, ਸਾਰਾ ਫੋਕਸ ਉਸ ਤੇ ਹੋਣਾ ਚਾਹੀਦਾ ਹੈ। ਸਰਕਾਰ ਦਾ ਕਹਿਣਾ ਹੈ ਕਿ ਇਸ ਦੇ ਨਾਲ ਪੇਂਡੂ ਰੋਜ਼ਗਾਰ ਦਾ ਨਵੀਨੀਕਰਨ ਹੋਵੇਗਾ, ਅਸਾਸਿਆਂ ਦਾ ਮਿਆਰ ਹੋਰ ਚੰਗਾ ਹੋਵੇਗਾ ਤੇ ਭੁਗਤਾਨ ਦੇ ਵਿੱਚ ਵੀ ਤੇਜ਼ੀ ਆਵੇਗੀ। ਇਹ ਸਾਰਾ ਕੁਝ ਸਰਕਾਰ ਵੱਲੋਂ ਇਸ ਬਿੱਲ ਨੂੰ ਡਿਫੈਂਡ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਪਰ ਜੇ ਇਹ ਸਾਰਾ ਕੁਝ ਇੰਨਾ ਚੰਗਾ ਹੈ ਜਿਵੇਂ ਕਿ ਸਰਕਾਰ ਕਹਿੰਦੀ ਹੈ, ਤਾਂ ਫਿਰ ਇਸ ਦਾ ਵਿਰੋਧ ਕਿਉਂ ਹੋ ਰਿਹਾ ਹੈ, ਇਹ ਸਮਝਣਾ ਵੀ ਜ਼ਰੂਰੀ ਹੈ। ਪੰਜਾਬ ਦੀਆਂ ਮਜ਼ਦੂਰ ਯੂਨੀਅਨਾਂ, ਕਿਸਾਨ ਜਥੇਬੰਦੀਆਂ ਤੇ ਜਿੰਨੀਆਂ ਵੀ ਵਿਰੋਧੀ ਸਿਆਸੀ ਪਾਰਟੀਆਂ ਨੇ, ਉਹ ਇਹ ਤਰਕ ਦਿੰਦੀਆਂ ਨੇ ਕਿ ਰੋਜ਼ਗਾਰ ਇੱਕ ਬੁਨਿਆਦੀ ਹੱਕ ਹੈ, ਇਸ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ ਤੇ ਸਾਰਾ ਵਿੱਤੀ ਬੋਝ ਜਿਹੜਾ ਹੈ ਉਹ ਪਹਿਲਾਂ ਤੋਂ ਹੀ ਕਰਜ਼ੇ ਦੇ ਹੇਠ ਡੁੱਬੇ ਹੋਏ ਸੂਬਿਆਂ ਦੇ ਵੱਲ ਧੱਕਿਆ ਜਾ ਰਿਹਾ ਹੈ।
ਪੰਜਾਬ ਤਾਂ ਪਹਿਲਾਂ ਹੀ ਕਰਜ਼ੇ ਦੇ ਹੇਠ ਦੱਬਿਆ ਪਿਆ ਹੈ। ਇਸ ਸਮੇਂ ਸੂਬੇ ਨੂੰ ਚਾਲੀ ਫੀਸਦੀ ਹਿੱਸਾ ਪਾਉਣ ਨੂੰ ਜੇ ਕਹਿਣਾ ਹੈ ਤਾਂ ਇਸ ਦਾ ਮਤਲਬ ਸਾਫ਼-ਸਾਫ਼ ਹੈ ਕਿ ਕੰਮ ਦੇ ਦਿਨਾਂ ਦੇ ਵਿੱਚ ਭਾਰੀ ਗਿਰਾਵਟ ਆਵੇਗੀ। ਦੂਸਰਾ ਇਹ ਕਿ ਨਵੇਂ ਕਾਨੂੰਨ ਨੂੰ ਲਾਗੂ ਕਰਨ ਦੇ ਵਿੱਚ ਬਹੁਤ ਕਠਿਨਾਈ ਆਵੇਗੀ। ਇਹ ਬੜਾ ਔਖਾ ਕੰਮ ਹੈ ਜਿਹੜੀਆਂ ਨਵੀਆਂ ਸਿਫਾਰਸ਼ਾਂ ਨੇ ਉਹਨਾਂ ਨੂੰ ਲਾਗੂ ਕਰਨਾ। ਸੰਯੁਕਤ ਕਿਸਾਨ ਮੋਰਚਾ ਵੀ ਇਸ ਲੜਾਈ ਦੇ ਵਿੱਚ ਕੁੱਦ ਪਿਆ ਹੈ। ਸੂਬੇ ਦੇ ਹੱਕਾਂ ਤੇ ਡਾਕੇ ਮਾਰਨ ਦੀ ਕੋਸ਼ਿਸ਼ ਖਿਲਾਫ ਕੇਂਦਰ ਸਰਕਾਰ ਨੂੰ ਉਹਨਾਂ ਵੱਲੋਂ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਜਿਹੜੀ ਕੰਕਰੈਂਸ ਲਿਸਟ ਹੈ, ਸਟੇਟ ਲਿਸਟ ਹੈ ਤੇ ਸੈਂਟਰ ਲਿਸਟ ਹੈ, ਇਸ ਦੇ ਵਿੱਚ ਕੇਂਦਰ ਸਰਕਾਰ ਹੇਰਾਫੇਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਸਾਰੇ ਇਲਜ਼ਾਮ ਐਸਕੇਐਮ ਵੱਲੋਂ ਲਗਾਏ ਗਏ। ਐਸਕੇਐਮ ਵੱਲੋਂ ਇਸ ਬਿੱਲ ਨੂੰ ਸਭ ਤੋਂ ਪ੍ਰਤੀਗਾਮੀ ਕਾਨੂੰਨ ਦੱਸਿਆ ਗਿਆ ਹੈ। ਪ੍ਰਤੀਗਾਮੀ ਮਤਲਬ ਇਸ ਤੋਂ ਪਹਿਲਾਂ ਤੋਂ ਵੀ ਜਿਹੜੀ ਮਾੜੀ ਸਥਿਤੀ ਹੈ ਉਸ ਦੇ ਵਿੱਚ ਪਹੁੰਚ ਜਾਣਾ, ਜਾਂ ਇਹਨੂੰ ਆਪਾਂ ਰਿਗਰੈਸਿਵ ਬਿੱਲ ਕਹਿ ਸਕਦੇ ਹਾਂ। ਪ੍ਰਤੀਗਾਮੀ ਬਿੱਲ ਪੰਜਾਬੀ ਦੇ ਵਿੱਚ ਸ਼ਬਦ ਵਰਤਿਆ ਜਾਂਦਾ ਹੈ ਕਿ ਇਸ ਜੋ ਹੁਣ ਸਥਿਤੀ ਹੈ ਉਸ ਤੋਂ ਵੀ ਪਹਿਲਾਂ ਤੋਂ ਵੀ ਮਾੜੀ ਸਥਿਤੀ ਦੇ ਵਿੱਚ ਪਹੁੰਚ ਜਾਣਾ, ਉਸ ਤਰ੍ਹਾਂ ਦਾ ਬਿੱਲ ਦੱਸ ਰਿਹਾ ਹੈ। ਉਹਨਾਂ ਮੁਤਾਬਿਕ ਮਨਰੇਗਾ ਸਿਰਫ ਇੱਕ ਪੇਂਡੂ ਰੁਜ਼ਗਾਰ ਯੋਜਨਾ ਨਹੀਂ ਹੈ, ਇਹ ਇੱਕ ਮੰਗ ਦੇ ਅਨੁਸਾਰ ਤਿਆਰ ਪ੍ਰੋਗਰਾਮ ਸੀ ਜਿਸ ਦੇ ਨਾਲ ਪਿੰਡਾਂ ਦੇ ਵਿੱਚ ਇੱਕ ਬਿਹਤਰ ਬੁਨਿਆਦੀ ਢਾਂਚਾ ਤਿਆਰ ਹੁੰਦਾ ਸੀ। ਨਵਾਂ ਬਿੱਲ ਇਸ ਨੂੰ ਸਰਕਾਰੀ ਨਿਵੇਸ਼ਕ ਦੁਆਰਾ ਚਲਾਇਆ ਜਾਣ ਵਾਲਾ ਇੱਕ ਪ੍ਰੋਜੈਕਟ ਬਣਾ ਦਿੰਦਾ ਹੈ ਜੋ ਕਿ ਕਾਰਪੋਰੇਟ ਦੇ ਹਿੱਤਾਂ ਦੇ ਨਾਲ ਜੁੜਿਆ ਹੋਇਆ ਹੈ। ਇਹ ਸੰਯੁਕਤ ਕਿਸਾਨ ਮੋਰਚੇ ਦਾ ਕਹਿਣਾ ਹੈ। ਕਿਉਂਕਿ ਔਰਤਾਂ ਮਨਰੇਗਾ ਦੇ ਨਾਲ ਜ਼ਿਆਦਾ ਜੁੜੀਆਂ ਹੋਈਆਂ ਨੇ, ਇਸ ਲਈ ਇਸ ਕਾਨੂੰਨ ਦਾ ਅਸਰ ਵੀ ਜਿਹੜਾ ਹੈ ਉਹ ਜ਼ਿਆਦਾਤਰ ਔਰਤਾਂ, ਆਦੀਵਾਸੀਆਂ ਤੇ ਦਲਿਤਾਂ ਦੇ ਉੱਤੇ ਪਏਗਾ। ਡਿਸਪ੍ਰਪੋਰਸ਼ਨੇਟ ਅਸਰ ਜਿਹੜਾ ਹੈ ਉਹ ਇਸ ਵਰਗ ਦੇ ਉੱਤੇ ਆਏਗਾ, ਇਹ ਵੀ ਉਹਨਾਂ ਦਾ ਮੰਨਣਾ ਹੈ। ਤਾਂ ਫਿਰ ਅੱਗੇ ਕੀ ਹੈ, ਆਉਣ ਵਾਲੇ ਸਮੇਂ 'ਚ ਕੀ ਹੋਊਗਾ, ਭਵਿੱਖ ਦੇ ਵਿੱਚ ਕੀ ਹੋਏਗਾ? ਛੇ ਤੇ ਸੱਤ ਜਨਵਰੀ ਨੂੰ ਡੀਸੀ ਦਫ਼ਤਰਾਂ ਦੇ ਸਾਹਮਣੇ ਧਰਨੇ ਦੀ ਕਾਲ ਦਿੱਤੀ ਜਾ ਚੁੱਕੀ ਹੈ। ਬਿੱਲ ਦੀਆਂ ਕਾਪੀਆਂ ਪਾੜੀਆਂ ਵੀ ਜਾ ਰਹੀਆਂ ਨੇ, ਸਾੜੀਆਂ ਵੀ ਜਾ ਰਹੀਆਂ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰਦਰਸ਼ਨ ਜਿਹੜੇ ਨੇ ਉਹ ਤੇਜ਼ ਹੋ ਗਏ ਨੇ। ਪੰਜਾਬ ਸਰਕਾਰ ਵੱਲੋਂ ਵੀ ਵਿਸ਼ੇਸ਼ ਸੈਸ਼ਨ ਇਸੇ ਮੁੱਦੇ ਉੱਤੇ ਸੱਦ ਲਿਆ ਗਿਆ ਹੈ। ਉੱਥੇ ਵੀ ਇਸੇ ਕਾਨੂੰਨ ਦਾ ਵਿਰੋਧ ਹੋਏਗਾ। ਜਿਹੜਾ ਨਵਾਂ ਬਿੱਲ ਲਿਆਂਦਾ ਗਿਆ ਹੈ ਉਸ ਦੇ ਖਿਲਾਫ ਪੰਜਾਬ ਸਰਕਾਰ ਵੀ ਵੱਡੇ ਪੱਧਰ ਤੇ ਜੋ ਬਿਆਨਬਾਜ਼ੀ ਕਰੇਗੀ ਜਾਂ ਕੋਈ ਮਤਾ ਪਾਸ ਕਰੇਗੀ, ਉਹ ਵੀ ਦੇਖਣ ਵਾਲਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧ ਪੂਰੇ ਤਰੀਕੇ ਨਾਲ ਤੇਜ਼ ਹੋਵੇਗਾ, ਤਿੱਖਾ ਹੋਏਗਾ। ਪਹਿਲਾਂ ਹੀ ਪੰਜਾਬ ਦੇ ਵਿੱਚ ਇਹੀ ਸਾਰੀਆਂ ਜਥੇਬੰਦੀਆਂ ਨੇ ਉਹ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਤੇ ਬੀਜ ਬਿੱਲ ਜਿਹੜਾ ਸੀਡ ਬਿੱਲ ਹੈ ਦੋ ਹਜ਼ਾਰ ਪੱਚੀ, ਉਸ ਦਾ ਵਿਰੋਧ ਕਰ ਰਹੀਆਂ ਹਨ। ਹੁਣ ਇਸ ਦੇ ਵਿੱਚ ਨਾਲ ਮਨਰੇਗਾ ਵੀ ਜੁੜ ਜਾਏਗਾ। ਸੋ ਵਿਰੋਧ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਤਿੱਖਾ ਹੋਣ ਦੀ ਉਮੀਦ ਹੈ। ਹੁਣ ਇਸ ਸਭ ਦੇ ਦਰਮਿਆਨ ਪੰਜਾਬ ਦੀ ਭਾਜਪਾ ਦਾ ਕੀ ਸਟੈਂਡ ਹੈ, ਉਹਨਾਂ ਦਾ ਕੀ ਕਹਿਣਾ ਹੈ? ਸੁਨੀਲ ਜਾਖੜ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਦੇ ਵਿੱਚ ਸੁਨੀਲ ਜਾਖੜ ਨੇ ਸੂਬਾ ਸਰਕਾਰ ਦੇ ਜਿਹੜਾ ਜਿਹੜਾ ਮੌਜੂਦਾ ਮਨਰੇਗਾ ਦਾ ਢਾਂਚਾ ਹੈ ਉਸ ਦੇ ਅੰਤਰਗਤ ਕੀ ਟਰੈਕ ਰਿਕਾਰਡ ਰਿਹਾ ਹੈ, ਉਸ ਤੇ ਵੀ ਸਵਾਲ ਖੜ੍ਹੇ ਕੀਤੇ ਗਏ ਹਨ।
ਸਪੈਸ਼ਲ ਸੈਸ਼ਨ ਸੱਦਣ ਦੀ ਥਾਂ ਤੇ ਉਹ ਕਹਿੰਦੇ ਪਹਿਲਾਂ ਮੁੱਖ ਮੰਤਰੀ ਇਸ ਗੱਲ ਦਾ ਜਵਾਬ ਦੇਣ ਕਿ ਹੁਣ ਤੱਕ ਪੁਰਾਣੇ ਕਾਨੂੰਨ ਦੇ ਤਹਿਤ ਹੀ ਪੰਜਾਬ ਸਰਕਾਰ ਹਰ ਸਾਲ ਸੌ ਦਿਨ ਦਾ ਕੰਮ ਹਰ ਪਰਿਵਾਰ ਨੂੰ ਕਿਉਂ ਨਹੀਂ ਦੇ ਸਕੀ, ਇਸ ਗੱਲ ਦਾ ਜਵਾਬ ਦੇਣ, ਸਪਸ਼ਟੀਕਰਨ ਮੰਗਿਆ ਹੈ। ਮਨਰੇਗਾ ਪੋਰਟਲ ਤੇ ਜੋ ਸਰਕਾਰੀ ਅੰਕੜੇ ਹਨ, ਉਹ ਉਸ ਵੱਲ ਇਸ਼ਾਰਾ ਕਰਦੇ ਨੇ। ਜਾਖੜ ਕਹਿੰਦੇ ਹਨ ਕਿ ਮੌਜੂਦਾ ਵਰ੍ਹੇ ਦੌਰਾਨ ਦਸੰਬਰ ਦੇ ਅੱਧ ਤੱਕ ਹੀ ਔਸਤਨ ਪੰਜਾਬ ਸਰਕਾਰ ਨੇ ਸਾਢੇ ਛੱਬੀ ਦਿਨ ਦਾ ਹੀ ਰੋਜ਼ਗਾਰ ਹਰ ਪਰਿਵਾਰ ਨੂੰ ਦਿੱਤਾ ਹੈ। ਛੱਬੀ ਪੁਆਇੰਟ ਬਵੰਜਾ ਦਿਨ ਜਿਹੜਾ ਐਗਜ਼ੈਕਟ ਅੰਕੜਾ ਹੈ, ਉਹਨਾਂ ਵੱਲੋਂ ਪੇਸ਼ ਕੀਤਾ ਗਿਆ। ਪਿਛਲਾ ਸਾਲ ਜਿਹੜਾ ਸੀ, ਪਿਛਲਾ ਵਿੱਤੀ ਵਰ੍ਹਾ ਸੀ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ, ਉਸ ਦੇ ਵਿੱਚ ਵੀ ਜਿਹੜਾ ਰੋਜ਼ਗਾਰ ਦੇਣ ਦਾ ਅੰਕੜਾ ਸੀ ਉਹ ਸੈਂਤੀ ਪੁਆਇੰਟ ਤਰੇਹਠ ਦਿਨ ਦਾ ਅੰਕੜਾ ਸੀ, ਜੋ ਪੰਜਾਬ ਦੇ ਵਿੱਚ ਮਨਰੇਗਾ ਦੇ ਤਹਿਤ ਔਸਤਨ ਹਰ ਪਰਿਵਾਰ ਨੂੰ ਰੋਜ਼ਗਾਰ ਮਿਲਿਆ ਹੈ। ਉਹ ਕਹਿੰਦੇ ਉਦੋਂ ਤਾਂ ਇਹ ਨਵਾਂ ਬਿੱਲ ਆਇਆ ਹੀ ਨਹੀਂ ਸੀ, ਉਦੋਂ ਪੰਜਾਬ ਸਰਕਾਰ ਨੂੰ ਕਿਸ ਨੇ ਰੋਕਿਆ ਸੀ ਕਿ ਮਜ਼ਦੂਰਾਂ ਨੂੰ ਰੋਜ਼ਗਾਰ ਨਾ ਦਿੱਤਾ ਜਾਵੇ? ਉਸ ਸਮੇਂ ਤਾਂ ਉਹ ਇਹਨਾਂ ਸਾਲਾਂ ਦੇ ਦੌਰਾਨ ਤਾਂ ਮਜ਼ਦੂਰਾਂ ਨੂੰ ਸੌ ਦਿਨ ਦਾ ਰੋਜ਼ਗਾਰ ਜੋ ਕਾਨੂੰਨਨ ਗਰੰਟੀ ਸੀ, ਉਹ ਪੰਜਾਬ ਸਰਕਾਰ ਦੇ ਹੀ ਸਕਦੀ ਸੀ, ਉਦੋਂ ਕਿਉਂ ਨਹੀਂ ਦਿੱਤਾ ਗਿਆ? ਇਸ ਦੇ ਨਾਲ ਹੀ ਉਹਨਾਂ ਨੇ ਪਿਛਲੇ ਮਹੀਨੇ ਜਿਹੜੀ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਦੀ ਫੇਰੀ ਹੋਈ ਸੀ ਪੰਜਾਬ ਦੇ ਵਿੱਚ, ਉਸ ਦਾ ਵੀ ਹਵਾਲਾ ਦਿੱਤਾ ਗਿਆ। ਉਹ ਕਹਿੰਦੇ ਜਲੰਧਰ ਦੇ ਵਿੱਚ ਇੱਕ ਮਨਰੇਗਾ ਕਾਮਿਆਂ ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ ਲਗਾਏ ਗਏ ਸੀ, ਉਠਾਇਆ ਗਿਆ ਸੀ ਇਹ ਮੁੱਦਾ। ਕੇਂਦਰੀ ਮੰਤਰੀ ਨੇ ਜਾਂਚ ਦੇ ਆਦੇਸ਼ ਵੀ ਕੀਤੇ ਸਨ ਕਿ ਸੈਂਟਰਲ ਗਵਰਨਮੈਂਟ ਏਜੰਸੀ ਕੋਈ ਇਸ ਦੀ ਜਾਂਚ ਕਰੇਗੀ। ਜਦੋਂ ਭ੍ਰਿਸ਼ਟਾਚਾਰ ਦੇ ਦੋਸ਼ ਲੱਗ ਰਹੇ ਸਨ, ਉਦੋਂ ਪੰਜਾਬ ਸਰਕਾਰ ਚੁੱਪ ਕਿਉਂ ਸੀ, ਇਹ ਵੀ ਸਵਾਲ ਉਹਨਾਂ ਵੱਲੋਂ ਪੁੱਛਿਆ ਗਿਆ। ਇਸੇ ਲਈ ਇਹ ਸੋਧਾਂ ਕਰਨੀਆਂ ਜ਼ਰੂਰੀ ਸੀ, ਜੋ ਸੋਧਾਂ ਇਸ ਬਿੱਲ ਦੇ ਵਿੱਚ ਕੀਤੀਆਂ ਗਈਆਂ। ਇੱਥੇ ਇਸ ਗੱਲ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਹੋਏਗਾ ਕਿ ਜਦੋਂ ਇਹ ਮੁੱਦਾ ਉਠਾਇਆ ਗਿਆ ਸੀ ਸ਼ਿਵਰਾਜ ਚੌਹਾਨ ਵੱਲੋਂ, ਉਦੋਂ ਪੰਜਾਬ ਸਰਕਾਰ ਦੇ ਇੱਕ ਮੰਤਰੀ ਤਰਨਜੀਤ ਸੋਂਧ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਜਿਹੜੀਆਂ ਵੀ ਸ਼ਿਕਾਇਤਾਂ ਆਈਆਂ ਨੇ, ਉਸ ਦੀ ਪੰਜਾਬ ਸਰਕਾਰ ਪਹਿਲਾਂ ਤੋਂ ਜਾਂਚ ਕਰ ਰਹੀ ਹੈ, ਇਹ ਨਵੀਂ ਜਾਂਚ ਦੇ ਆਦੇਸ਼ ਦੇਣ ਦੀ ਕੋਈ ਲੋੜ ਨਹੀਂ ਸੀ, ਆਲਰੇਡੀ ਪੰਜਾਬ ਸਰਕਾਰ ਉਹਨਾਂ ਸ਼ਿਕਾਇਤਾਂ ਦੀ ਜਾਂਚ ਕਰ ਰਹੀ। ਬਹਿਰਹਾਲ ਸਿਆਸੀ ਆਗੂ ਕੁਝ ਵੀ ਕਹਿਣ, ਇਹ ਤਾਂ ਤੱਥ ਨੇ ਕਿ ਮੁਕਤਸਰ, ਬਠਿੰਡਾ ਦੇ ਫਾਜ਼ਿਲਕਾ ਦੇ ਇਲਾਕਿਆਂ ਦੇ ਵਿੱਚੋਂ ਇਹ ਦੋਸ਼ ਲੱਗ ਰਹੇ ਹਨ ਕਿ ਕੰਮ ਜਿਹੜਾ ਹੈ ਉਹ ਠੇਕੇਦਾਰਾਂ ਨੂੰ ਦੇ ਦਿੱਤਾ ਜਾਂਦਾ ਹੈ, ਜਦੋਂ ਕਿ ਜਿਹੜੇ ਮਨਰੇਗਾ ਦੇ ਰਜਿਸਟਰਡ ਕਾਮੇ ਨੇ ਉਹ ਵਿਹਲੇ ਬੈਠੇ ਹੁੰਦੇ ਨੇ, ਫੇਰ ਵੀ ਕੰਮ ਠੇਕੇਦਾਰਾਂ ਨੂੰ ਦੇ ਦਿੱਤਾ ਜਾਂਦਾ ਹੈ। ਹੋਰ ਵੀ ਲਿਖਤੀ ਸ਼ਿਕਾਇਤਾਂ ਆਈਆਂ ਹਨ। ਜਦੋਂ ਨਾਮ ਬਦਲਣ ਦਾ ਸਵਾਲ ਜਾਖੜ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਨੇ ਕਿ ਭ੍ਰਿਸ਼ਟਾਚਾਰ ਵਰਗੇ ਮੁੱਦਿਆਂ ਤੇ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ, ਨਾਮ ਦੇ ਵਿੱਚ ਕੀ ਰੱਖਿਆ ਹੈ। ਇਸੇ ਤਰ੍ਹਾਂ ਸਪੈਸ਼ਲ ਸੈਸ਼ਨ ਤੇ ਵੀ ਉਹ ਸਵਾਲ ਖੜ੍ਹੇ ਕਰਦੇ ਨੇ। ਉਹ ਕਹਿੰਦੇ ਮਨਰੇਗਾ ਦੇ ਮੁੱਦੇ ਤਾਂ ਤੁਸੀਂ ਸਪੈਸ਼ਲ ਸੈਸ਼ਨ ਸੱਦ ਲਿਆ, ਪਰ ਸੂਬੇ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਦਿਨੋਂ ਦਿਨ ਵਿਗੜ ਰਹੀ ਹੈ, ਉਸ 'ਚ ਦਿਨੋਂ ਦਿਨ ਨਿਘਾਰ ਆ ਰਿਹਾ ਹੈ, ਉਸ ਤੇ ਚਰਚਾ ਕਰਨ ਦੇ ਲਈ ਤੁਹਾਨੂੰ ਸੈਸ਼ਨ ਸੱਦਣ ਦੀ ਤੁਸੀਂ ਲੋੜ ਮਹਿਸੂਸ ਨਹੀਂ ਕੀਤੀ, ਮਨਰੇਗਾ ਦੇ ਮੁੱਦੇ ਤੇ ਤੁਸੀਂ ਸੈਸ਼ਨ ਸੱਦ ਲਿਆ।
ਖੈਰ, ਜੋ ਸਿਆਸੀ ਪਾਰਟੀਆਂ ਨੇ ਉਹਨਾਂ ਨੇ ਤਾਂ ਆਪਣੇ ਆਪਣੇ ਸਟੈਂਡ ਦੇ ਮੁਤਾਬਿਕ ਦਲੀਲਾਂ ਦੇਣੀਆਂ ਹੀ ਨੇ, ਪਰ ਅਸਲ ਦੇ ਵਿੱਚ ਕੀ ਇਹ ਐਡਾ ਵੱਡਾ ਮੁੱਦਾ ਹੈ ਜਿਸ ਤਰੀਕੇ ਦਾ ਵਿਰੋਧ ਇਸ ਦੇ ਖਿਲਾਫ ਖੜ੍ਹਾ ਕਰਨ ਦੀ ਵਿਰੋਧੀ ਪਾਰਟੀਆਂ ਜਾਂ ਜਥੇਬੰਦੀਆਂ ਤਿਆਰੀ ਕਰ ਰਹੀਆਂ ਹਨ? ਕੀ ਐਡਾ ਵੱਡਾ ਮਸਲਾ ਵਾਕਿਆ ਹੀ ਹੈ? ਸਭ ਤੋਂ ਪਹਿਲਾਂ ਤਾਂ ਚਰਚਾ ਜੋ ਹੋ ਰਹੀ ਹੈ, ਦੇਸ਼ ਭਰ 'ਚ ਜੋ ਹੋ ਰਹੀ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਉਹ ਇਤਰਾਜ਼ ਨਾਮ ਬਦਲੇ ਜਾਣ ਤੇ ਹੀ ਉਠਾਏ ਜਾ ਰਹੇ ਨੇ ਕਿ ਤੁਸੀਂ ਗਾਂਧੀ ਨਾਮ ਇਸ ਦੇ ਵਿੱਚੋਂ ਕਿਉਂ ਕੱਢਿਆ, mahatamagandhi ਦਾ ਨਾਮ ਇਸ ਯੋਜਨਾ ਤੋਂ ਅਲੱਗ ਕਿਉਂ ਕੀਤਾ, ਇਸ ਦੇ ਉੱਪਰ ਹੀ ਸਵਾਲ ਉਠਾਏ ਜਾ ਰਹੇ ਨੇ। ਲੇਕਿਨ ਇੱਥੇ ਇਸ ਗੱਲ ਦਾ ਜ਼ਿਕਰ ਕਰਨਾ ਜ਼ਰੂਰੀ ਹੋਏਗਾ ਕਿ congress ਪਾਰਟੀ ਦੀ ਜੋ ਹੁਣ ਤੱਕ ਦੀ ਸਿਆਸਤ ਰਹੀ ਹੈ, ਉਹ ਗਾਂਧੀ ਨਾਮ ਦੇ ਇਰਦ ਗਿਰਦ ਹੀ ਘੁੰਮਦੀ ਰਹੀ ਹੈ। ਹਾਲਾਂਕਿ mahatamagandhi ਦਾ ਜੋ ਹੁਣ ਪ੍ਰੈਜ਼ੈਂਟ ਪਰਿਵਾਰ ਕਾਫੀ ਦੇਰ ਤੋਂ congress ਦੇ ਉੱਤੇ ਕਾਬਜ ਹੈ, ਜੋ ਦੇਸ਼ ਦੀ ਆਜ਼ਾਦੀ ਤੋਂ ਹੀ ਸਰਕਾਰ ਜਾਂ ਸੱਤਾ ਸੰਭਾਲਿਆ ਹੋਇਆ ਹੈ, ਉਸ ਪਰਿਵਾਰ ਦਾ ਅਸਲ ਦੇ ਵਿੱਚ mahatamagandhi ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਫਿਰ ਵੀ ਉਸ ਨਾਮ ਨੂੰ ਵਰਤ ਕੇ ਹੀ ਸੱਤਾ ਤੇ ਸਿਆਸਤ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਇੱਥੇ ਇਸ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਜੇ ਤੁਸੀਂ ਕਰਨੀ ਹੋਵੇ ਤਾਂ ਬੜਾ ਹੀ ਇੱਕ ਦਿਲਚਸਪ ਅੰਦਾਜ਼ ਹੈ ਜਾਂ ਇੱਕ ਚੀਜ਼ ਹੈ ਜਿਸ ਨੂੰ ਸਮਝਿਆ ਜਾ ਸਕਦਾ ਹੈ। ਫਿਰੋਜ਼ ਗਾਂਧੀ mahatamagandhi ਦੇ ਗੋਦ ਲਏ ਪੁੱਤਰ ਬਣ ਜਾਂਦੇ ਨੇ, ਉਸ ਤੋਂ ਉਹਨਾਂ ਦਾ ਨਾਮ ਫਿਰੋਜ਼ ਗਾਂਧੀ ਬਣ ਜਾਂਦਾ ਹੈ, ਜਿਸ ਨੂੰ ਕਿ ਇੰਦਰਾ ਗਾਂਧੀ ਵਿਆਹ ਤੋਂ ਬਾਅਦ, ਜਿਵੇਂ ਕਿ ਸਾਡੇ ਭਾਰਤ ਦੀ ਪ੍ਰਥਾ ਚੱਲੀ ਆ ਰਹੀ ਹੈ, ਉਸ ਰਵਾਇਤ ਉਸ ਪ੍ਰਥਾ ਦੇ ਮੁਤਾਬਿਕ ਉਹ ਆਪਣੇ ਪਤੀ ਦਾ ਨਾਮ ਲੈਂਦੇ ਨੇ, ਇੰਦਰਾ ਗਾਂਧੀ ਬਣ ਜਾਂਦੇ। ਇਸੇ ਤਰੀਕੇ ਨਾਲ ਰਾਜੀਵ ਗਾਂਧੀ ਦੀ ਪਤਨੀ ਸੋਨੀਆ ਗਾਂਧੀ ਬਣ ਜਾਂਦੀ ਹੈ। ਹਾਲਾਂਕਿ ਉਹ ਜਿਹੜੇ ਦੇਸ਼ ਦੀ ਜੰਮਪਲ ਹੈ, ਜਿੱਥੋਂ ਉਹ ਆਈ ਹੈ, ਉੱਥੇ ਸ਼ਾਇਦ ਇਸ ਤਰੀਕੇ ਦਾ ਰਿਵਾਜ਼ ਨਹੀਂ ਹੈ, ਪਰ ਫਿਰ ਵੀ ਉਹ ਇਸ ਗੱਲ ਦੇ ਵਿੱਚ ਕੋਈ ਇਤਰਾਜ਼ ਨਹੀਂ ਸਮਝਦੀ, ਕੋਈ ਬੁਰਾਈ ਨਹੀਂ ਸਮਝਦੀ, ਉਹ ਆਪਣਾ ਨਾਮ ਸੋਨੀਆ ਗਾਂਧੀ ਰੱਖ ਲੈਂਦੀ ਹੈ ਤੇ ਹਲੇ ਤੱਕ ਉਸ ਨਾਮ ਨੂੰ ਸੋਨੀਆ ਗਾਂਧੀ ਦੇ ਨਾਮ ਤੋਂ ਹੀ ਜਾਣਿਆ ਜਾਂਦਾ ਹੈ। ਲੇਕਿਨ ਉਸ ਦੇ ਜਿਹੜੇ ਬੱਚੇ ਨੇ, ਪ੍ਰਿਯੰਕਾ ਵਿਆਹ ਤੋਂ ਬਾਅਦ ਪ੍ਰਿਯੰਕਾ ਵਡਰਾ ਨਹੀਂ ਬਣਦੀ, ਉਹ ਪ੍ਰਿਯੰਕਾ ਗਾਂਧੀ ਹੀ ਰਹਿੰਦੀ ਹੈ। ਔਰ ਇਸ ਤੋਂ ਵੱਡੀ ਦਿਲਚਸਪ ਗੱਲ ਇਹ ਹੈ ਕਿ ਪਿੱਛੇ ਜਿਹੇ ਹੀ ਉਸ ਦੇ ਜੋ ਬੱਚੇ ਨੇ ਉਹਨਾਂ ਦੇ ਨਾਮ ਦੇ ਵਿੱਚ ਵੀ ਆਫੀਸ਼ੀਅਲ ਤੌਰ ਤੇ ਸਰਕਾਰੀ ਕਾਗਜ਼ਾਂ ਦੇ ਵਿੱਚ ਗਾਂਧੀ ਸ਼ਬਦ ਜੋੜ ਦਿੱਤਾ ਗਿਆ ਹੈ। ਹੁਣ ਉਹਨਾਂ ਦੇ ਬੱਚਿਆਂ ਦੇ ਨਾਮ ਵੀ ਵਡੇਰਾ ਦੇ ਨਾਲ ਗਾਂਧੀ ਸ਼ਬਦ ਜੁੜ ਗਿਆ ਹੈ। ਇਸ ਦੇ ਵਿੱਚ ਰਵਾਇਤਾਂ, ਪ੍ਰਥਾ ਕੋਈ ਕਿਤੇ ਵੀ ਜ਼ਿਕਰ ਨਹੀਂ ਕਰਦਾ, ਕੋਈ ਇਸ ਤੇ ਇਤਰਾਜ਼ ਨਹੀਂ ਉਠਾਉਂਦਾ, ਲੇਕਿਨ ਇਹ ਸਿਆਸਤ ਦੇ ਵਿੱਚ ਹੋ ਰਿਹਾ ਹੈ। ਔਰ ਇਹ ਇਕੱਲਾ ਭਾਰਤ ਦੀ ਸਿਆਸਤ ਦੇ ਵਿੱਚ ਨਹੀਂ ਹੋ ਰਿਹਾ ਕਿ ਕਿਸੇ ਨਾਮ ਨੂੰ ਵਰਤਣ ਦੇ ਲਈ ਅਸੀਂ ਆਪਣੀ ਮਰਜ਼ੀ ਦੇ ਮੁਤਾਬਕ ਕਦੇ ਰਵਾਇਤਾਂ ਯਾਦ ਕਰ ਲੈਂਦੇ ਹਾਂ ਤੇ ਕਦੇ ਰਵਾਇਤਾਂ ਨੂੰ ਭੁੱਲ ਜਾਂਦੇ ਹਾਂ। ਗੁਆਂਢੀ ਮੁਲਕ ਪਾਕਿਸਤਾਨ ਦਾ ਵੀ ਸਾਡੀ ਸਿਆਸਤ ਦੇ ਵਿੱਚ ਵਾਰ-ਵਾਰ ਜ਼ਿਕਰ ਹੁੰਦਾ ਹੈ, ਉੱਥੇ ਵੀ ਤੁਹਾਨੂੰ ਇਹੀ ਉਦਾਹਰਨ ਮਿਲਦੀ ਹੈ।
ਬੇਨਜ਼ੀਰ ਭੁੱਟੋ ਵਿਆਹ ਤੋਂ ਬਾਅਦ ਜ਼ਰਦਾਰੀ ਨਾਮ ਨਹੀਂ ਵਰਤਦੀ, ਬਲਕਿ ਉਹ ਆਪਣੇ ਪਿਤਾ ਦਾ ਨਾਮ ਭੁੱਟੋ ਜਿਹੜਾ ਹੈ ਉਸ ਨੂੰ ਹੀ ਵਰਤਦੀ ਹੈ, ਕਿਉਂਕਿ ਉਹ ਸਿਆਸਤ ਦੇ ਨਾਲ, ਇੱਕ ਵਿਰਾਸਤ ਦੇ ਨਾਲ ਜੁੜਿਆ ਹੁੰਦਾ ਹੈ। ਤੇ ਉਸ ਤੋਂ ਬਾਅਦ ਜੋ ਉਹਨਾਂ ਦੇ ਬੱਚੇ ਨੇ, ਉਹਨਾਂ ਦਾ ਨਾਮ ਵੀ ਬਿਲਾਵਲ ਭੁੱਟੋ ਦੀ ਤਰ੍ਹਾਂ ਹੀ ਯਾਦ ਕੀਤਾ ਜਾਂਦਾ ਹੈ, ਬਿਲਾਵਲ ਜ਼ਰਦਾਰੀ ਦੀ ਤਰ੍ਹਾਂ ਨਹੀਂ। ਉਹ ਵੀ ਉਹਨਾਂ ਦੇ ਧਰਮ ਮੁਤਾਬਿਕ, ਉਹਨਾਂ ਦੀਆਂ ਰਵਾਇਤਾਂ ਮੁਤਾਬਕ ਠੀਕ ਨਹੀਂ ਹੈ, ਲੇਕਿਨ ਉਸ ਤੇ ਕੋਈ ਇਤਰਾਜ਼ ਨਹੀਂ ਕਰਦਾ, ਕਿਉਂਕਿ ਉਸ ਭੁੱਟੋ ਨਾਮ ਨੂੰ ਸਿਆਸਤ ਦੇ ਵਿੱਚ ਲਾਹਾ ਲੈਣ ਦੇ ਲਈ ਜਿਉਂਦਾ ਰੱਖਣਾ ਜ਼ਰੂਰੀ ਹੈ। ਸਭ ਨੂੰ ਇਸ ਗੱਲ ਦਾ ਅਹਿਸਾਸ ਹੈ, ਪਤਾ ਹੈ, ਇਸੇ ਤਰੀਕੇ ਲਈ ਉਸ ਨੂੰ ਜਿਉਂਦਾ ਰੱਖਿਆ ਜਾ ਰਿਹਾ ਹੈ। ਠੀਕ ਉਸੇ ਤਰੀਕੇ ਨਾਲ ਜਿਵੇਂ ਭਾਰਤ ਦੇ ਵਿੱਚ ਗਾਂਧੀ ਨਾਮ ਨੂੰ ਜਿਉਂਦਾ ਰੱਖਣਾ ਜ਼ਰੂਰੀ ਹੈ, congress ਦੀ ਸਾਰੀ ਸਿਆਸਤ ਹੀ ਉਸ ਦੇ ਨਾਲ ਜੁੜੀ ਹੋਈ ਹੈ, ਠੀਕ ਇਹੀ ਵਰਤਾਰਾ ਉੱਥੇ ਵੀ ਦੁਹਰਾਇਆ ਜਾ ਰਿਹਾ। ਇਸੇ ਤਰੀਕੇ ਨਾਲ ਜੇ ਆਪਾਂ ਭਾਜਪਾ ਦੀ ਗੱਲ ਕਰਦੇ ਹਾਂ, ਭਾਜਪਾ ਦੇ ਕੋਲ ਵੀ ਉਹਨਾਂ ਦੀ ਸਿਆਸਤ ਨੂੰ ਅੱਗੇ ਵਧਾਉਣ ਲਈ ਰਾਮ ਤੋਂ ਇਲਾਵਾ ਹੋਰ ਕਿਸੇ ਦਾ ਸਹਾਰਾ ਨਹੀਂ ਲਿਆ ਜਾਂਦਾ। ਉਹਨਾਂ ਦੀ ਸਾਰੀ ਸਿਆਸਤ ਹੀ ਰਾਮ ਨਾਮ ਦੇ ਆਲੇ ਦੁਆਲੇ ਹੀ ਘੁੰਮਦੀ ਹੈ। ਉਹਨਾਂ ਨੇ ਜੇ ਗਾਂਧੀ ਨਾਮ ਦਾ ਕਾਟ ਕੱਟਣਾ ਸੀ ਜਾਂ ਉਸ ਦਾ ਇੱਕ ਤੋੜ ਲੱਭਣਾ ਸੀ, ਤਾਂ ਉਹਨਾਂ ਨੇ ਰਾਮ ਸ਼ਬਦ ਨੂੰ ਹੀ ਉਸ ਦਾ ਇਸਤੇਮਾਲ ਕੀਤਾ ਗਿਆ। ਮਨਰੇਗਾ ਦੀ ਥਾਂ ਤੇ ਜੀ ਰਾਮ ਜੀ ਉਸ ਬਿੱਲ ਦਾ ਨਾਮ ਰੱਖਿਆ ਗਿਆ, ਤਾਂ ਕਿ ਉਸ ਨੂੰ ਸਿਆਸੀ ਤੌਰ ਤੇ ਘੇਰਿਆ ਜਾ ਸਕੇ, ਲੜਾਈ ਲੜੀ ਜਾ ਸਕੇ। ਤੁਹਾਨੂੰ ਯਾਦ ਹੋਵੇਗਾ ਕਿ ਕਿਸੇ ਸਮੇਂ ਨਰਿੰਦਰ ਮੋਦੀ ਵੱਲੋਂ ਇਸੇ ਮਨਰੇਗਾ ਦੀ ਮਜ਼ਾਕ ਉਡਾਇਆ ਗਿਆ ਸੀ। ਸੰਸਦ ਦੇ ਵਿੱਚ ਭਾਸ਼ਣ ਦੇ ਵਿੱਚ ਉਹਨਾਂ ਨੇ ਇਸ ਦੀਆਂ ਕਮੀਆਂ ਨੂੰ ਬਹੁਤ ਬਰੀਕੀ ਦੇ ਨਾਲ ਉਜਾਗਰ ਕੀਤਾ ਸੀ, ਇਸ ਸਕੀਮ ਦੀਆਂ ਧੱਜੀਆਂ ਉਡਾਈਆਂ ਗਈਆਂ ਸੀ, ਲੇਕਿਨ ਫਿਰ ਵੀ ਉਹ ਇਸ ਸਕੀਮ ਦੇ ਵਿੱਚ ਇੰਨੇ ਸਾਲਾਂ ਦੇ ਬਾਅਦ ਉਸ ਨੂੰ ਬੰਦ ਨਹੀਂ ਕਰ ਸਕੇ। ਉਸ ਨੂੰ ਜਿਹੜੀਆਂ ਚੇਂਜਸ ਲਿਆਂਦੀਆਂ ਗਈਆਂ ਨੇ, ਜੋ ਬਦਲਾਵ ਲਿਆਂਦੇ ਗਏ ਨੇ, ਤਬਦੀਲੀਆਂ ਕੀਤੀਆਂ ਗਈਆਂ ਨੇ, ਉਦੋਂ ਵੀ ਉਹਨਾਂ ਨੂੰ ਰਾਮ ਨਾਮ ਦਾ ਸਹਾਰਾ ਲੈਣਾ ਪਿਆ। ਉਹ ਮੁੱਦਿਆਂ ਦੇ ਉੱਤੇ ਉਸ ਸਕੀਮ ਨੂੰ ਬਦਲ ਨਹੀਂ ਸਕੇ। ਉਸ ਦੇ ਲਈ ਉਹਨਾਂ ਨੂੰ ਗਾਂਧੀ ਸ਼ਬਦ ਨੂੰ ਹਟਾਉਣ ਦੇ ਲਈ ਰਾਮ ਨਾਮ ਨੂੰ ਵਿੱਚ ਲੈ ਕੇ ਆਉਣਾ ਪਿਆ, ਉਸ ਦੀ ਵਰਤੋਂ ਕਰਨੀ ਪਈ। ਇਸੇ ਤਰੀਕੇ ਨਾਲ ਜੇ ਤੁਸੀਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਦੇਖੋ, ਉਹਨਾਂ ਦੀ ਸੋਚ ਜਿਹੜੀ ਹੈ ਉਹ ਇੱਕ ਕਾਮਰੇਡੀ ਸੋਚ ਹੈ, ਇੱਕ ਕਮਿਊਨਿਸਟ ਥਿੰਕ ਟੈਂਕ ਹੈ, ਜਿਸ ਦੀ ਸੋਚ ਦੇ ਆਧਾਰ ਦੇ ਨਾਲ ਉਹ ਅੱਗੇ ਵਧਦੀਆਂ ਨੇ ਤੇ ਹਮੇਸ਼ਾ ਹੀ ਕਮਿਊਨਿਸਟ ਸੋਚ ਦਾ ਕਾਰਪੋਰੇਟ ਸੋਚ ਦੇ ਨਾਲ ਟਕਰਾਅ ਰਿਹਾ ਹੈ। ਦੋਨਾਂ ਦੀਆਂ ਵਿਚਾਰਧਾਰਾ ਜਿਹੜੀਆਂ ਨੇ ਆਪਸ ਦੇ ਵਿੱਚ ਮਿਲਦੀਆਂ ਨਹੀਂ, ਸਗੋਂ ਇੱਕ ਦੂਜੇ ਤੋਂ ਬਿਲਕੁਲ ਉਲਟ ਨੇ। ਇਸੇ ਲਈ ਹੀ ਕਿਸਾਨ ਜਥੇਬੰਦੀਆਂ ਹਰ ਮੁੱਦੇ ਨੂੰ, ਹਰ ਇੱਕ ਮਸਲੇ ਨੂੰ ਕਾਰਪੋਰੇਟ ਦੇ ਨਾਲ ਜੋੜ ਕੇ ਹੀ ਆਪਣੇ ਸੰਘਰਸ਼ ਨੂੰ ਅੱਗੇ ਵਧਾਉਂਦੀਆਂ ਨੇ। ਮਸਲਾ ਕੋਈ ਵੀ ਹੋਵੇ, ਕੁਛ ਵੀ ਹੋਵੇ, ਉਸ ਨੂੰ ਕਾਰਪੋਰੇਟ ਘਰਾਣਿਆਂ ਨਾਲ ਜੋੜ ਦਿੱਤਾ ਜਾਂਦਾ ਹੈ ਤਾਂ ਕਿ ਲੋਕਾਂ ਦੇ ਵਿੱਚ ਉਸ ਦਾ ਵਿਰੋਧ ਉਸੇ ਤਰੀਕੇ ਨਾਲ ਕੀਤਾ ਜਾ ਸਕੇ। ਇਹੀ ਕੰਮ ਉਹਨਾਂ ਨੇ ਮਨਰੇਗਾ ਦੇ ਵਿੱਚ ਵੀ ਕੀਤਾ, ਜਦੋਂ ਕਿ ਮਨਰੇਗਾ ਦਾ ਸਿੱਧਾ ਕੋਈ ਲੈਣਾ ਦੇਣਾ ਕਾਰਪੋਰੇਟ ਘਰਾਣਿਆਂ ਦੇ ਨਾਲ ਬਣਦਾ ਨਹੀਂ। ਉਹਨਾਂ ਨੂੰ ਕੀ ਫਾਇਦਾ ਹੋਏਗਾ, ਕੀ ਨੁਕਸਾਨ ਹੋਏਗਾ, ਲੇਕਿਨ ਕਿਸਾਨ ਜਥੇਬੰਦੀਆਂ ਵੱਲੋਂ ਆਪਣੀ ਪੋਲੀਟੀਕਲ ਆਈਡੀਓਲੋਜੀ ਦੇ ਚੱਲਦਿਆਂ ਉਸੇ ਤਰੀਕੇ ਨਾਲ ਐਂਟੀ ਕਾਰਪੋਰੇਟ ਮੂਵਮੈਂਟ ਇਸ ਨੂੰ ਨਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਸ ਨੂੰ ਐਂਟੀ ਕਾਰਪੋਰੇਟ ਹੀ ਇੱਕ ਸ਼ਕਲ ਦੇ ਕੇ ਆਪਣੇ ਸੰਘਰਸ਼ ਨੂੰ ਇਸ ਤਰੀਕੇ ਨਾਲ ਤੇਜ਼ ਕੀਤਾ ਜਾ ਰਿਹਾ ਹੈ, ਜਿਵੇਂ ਕਿ ਪਹਿਲਾਂ ਖੇਤੀ ਕਾਨੂੰਨਾਂ ਦੇ ਵਿੱਚ ਹੋਇਆ ਸੀ। ਉਸੇ ਮੂਵਮੈਂਟ ਨੂੰ ਉਹੀ ਲਾਹਾ ਲੈਣ ਲਈ, ਅੱਗੇ ਵਧਾਉਣ ਦੇ ਲਈ ਇਸ ਨੂੰ ਵੀ ਐਂਟੀ ਕਾਰਪੋਰੇਟ ਰੰਗਤ ਹੀ ਦਿੱਤੀ ਗਈ ਹੈ। ਜੋ ਆਪਾਂ ਇਸ ਸਾਰੀ ਚਰਚਾ ਦੇ ਵਿੱਚੋਂ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਉਹ ਇਹੀ ਹੈ ਕਿ ਸਾਡੀ ਸਿਆਸਤ ਇਸ ਤਰੀਕੇ ਦੀ ਹੋ ਗਈ ਹੈ ਕਿ ਅਸੀਂ ਅਸਲ ਮੁੱਦਿਆਂ ਤੇ ਕਦੇ ਵੀ ਚਰਚਾ ਨਹੀਂ ਕਰਦੇ, ਉਹਨਾਂ ਦੇ ਉੱਤੇ ਕਦੇ ਵੀ ਬਹਿਸ ਨਹੀਂ ਕਰਦੇ। ਪੁਰਾਣੀ ਮਨਰੇਗਾ ਦੇ ਵਿੱਚ ਕਮੀਆਂ ਹਨ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਕਈ ਵਾਰ ਅਸੀਂ ਇਹ ਸੁਣਿਆ ਹੈ ਕਿ ਟੋਆ ਪੱਟ ਦਿਓ, ਅਗਲੇ ਦਿਨ ਉਸੇ ਟੋਏ ਨੂੰ ਭਰ ਦਿਓ, ਉਸ ਦੇ ਹੀ ਨਾਮ ਦੇ ਉੱਤੇ ਅਸੀਂ ਉਹਨਾਂ ਤੋਂ ਕੰਮ ਕਰਾ ਰਹੇ ਹਾਂ। ਉਹ ਕੋਈ ਪ੍ਰੋਡਕਟਿਵ ਕੰਮ ਨਹੀਂ ਗਿਣੇ ਜਾ ਸਕਦੇ, ਲੇਕਿਨ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦੇਣ ਦੇ ਲਈ ਇਹ ਸਕੀਮ ਬਹੁਤ ਮਹੱਤਵਪੂਰਨ ਹੈ, ਇਸ ਦੀ ਜ਼ਰੂਰਤ ਹੈ। ਲੇਕਿਨ ਇਸ ਨੂੰ ਚਲਾਇਆ ਕਿਸ ਤਰੀਕੇ ਨਾਲ ਜਾ ਰਿਹਾ ਹੈ, ਉਸ ਉਸ ਤੇ ਸਵਾਲੀਆ ਨਿਸ਼ਾਨ ਜ਼ਰੂਰ ਲੱਗਦੇ ਰਹੇ। ਇਸੇ ਤਰੀਕੇ ਨਾਲ ਬਾਰ-ਬਾਰ ਭ੍ਰਿਸ਼ਟਾਚਾਰ ਦੇ, ਕਰਪਸ਼ਨ ਦੇ ਦੋਸ਼ ਵੀ ਲੱਗੇ ਨੇ। ਸਰਪੰਚਾਂ ਤੇ ਦੋਸ਼ ਲੱਗਦੇ ਰਹੇ ਨੇ ਕਿ ਉਹ ਕੰਮ ਆਪਣੇ ਖੇਤਾਂ 'ਚ ਕਰਾਈ ਜਾਂਦੇ ਨੇ, ਦਿਹਾੜੀ ਜਿਹੜੀ ਹੈ ਉਹ ਮਨਰੇਗਾ 'ਚੋਂ ਦੇਈ ਜਾਂਦੇ ਨੇ। ਇਹ ਵੀ ਦੋਸ਼ ਲੱਗਦੇ ਰਹੇ ਨੇ ਕਿ ਕੰਮ ਕੋਈ ਹੋਰ ਕਰ ਰਿਹਾ ਹੈ, ਅਟੈਂਡੈਂਸ ਜਾਂ ਹਾਜ਼ਰੀ ਰਜਿਸਟਰ ਦੇ ਵਿੱਚ ਕਿਸੇ ਹੋਰ ਦੀ ਲਾਈ ਜਾ ਰਹੀ ਹੈ, ਬਿਨਾਂ ਕੰਮ ਕੀਤੇ ਵੀ ਲੋਕਾਂ ਨੂੰ ਪੈਸੇ ਮਿਲ ਰਹੇ ਨੇ। ਇਸ ਤਰ੍ਹਾਂ ਦੇ ਦੋਸ਼ ਲੱਗਦੇ ਰਹੇ, ਪਰ ਉਹਨਾਂ ਮੁੱਦਿਆਂ ਤੇ ਚਰਚਾ ਕਰਨ ਦੀ ਬਜਾਏ ਉਹਨਾਂ ਨੂੰ ਠੀਕ ਕਿਵੇਂ ਕੀਤਾ ਜਾਵੇ, ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਦਰੁਸਤ ਕੀਤਾ ਕਿਵੇਂ ਕੀਤਾ ਜਾਵੇ, ਇਸ ਦੇ ਉੱਤੇ ਚਰਚਾ ਕਰਨ ਦੀ ਬਜਾਏ ਅਸੀਂ ਨਾਮ ਗਾਂਧੀ ਕਿਉਂ ਨਹੀਂ ਰੱਖਿਆ, ਕਿਉਂ ਬਦਲਿਆ ਗਿਆ ਹੈ, ਰਾਮ ਕਿਉਂ ਲਿਆਂਦਾ ਗਿਆ ਹੈ, ਰਾਮ ਨਾਮ ਕਿਉਂ ਨਹੀਂ ਰੱਖਣਾ ਚਾਹੀਦਾ ਸੀ, ਇਹਨਾਂ ਚੀਜ਼ਾਂ ਦੇ ਉੱਪਰ ਸਿਆਸਤ ਕਰ ਰਹੇ ਹਾਂ। ਇਹਨਾਂ ਚੀਜ਼ਾਂ ਦੇ ਉੱਪਰ ਹੀ ਸਾਰੇ ਮੁੱਦੇ ਦੀ ਚਰਚਾ ਕੇਂਦਰਿਤ ਹੋ ਗਈ ਹੈ। ਕਮੀਆਂ ਜਾਂ ਦਰੁਸਤਗੀ ਕਿਵੇਂ ਹੋਣੀ ਚਾਹੀਦੀ ਹੈ, ਉਸ ਦੇ ਉੱਤੇ ਚਰਚਾ ਬਿਲਕੁਲ ਨਹੀਂ ਹੋ ਰਹੀ। ਔਰ ਇਹ ਕੋਈ ਇਕੱਲਾ ਮੁੱਦਾ ਨਹੀਂ ਹੈ ਜਿੱਥੇ ਇਸ ਤਰੀਕੇ ਨਾਲ ਚਰਚਾ ਨੂੰ ਭਟਕਾ ਦਿੱਤਾ ਗਿਆ ਹੋਵੇ, ਅਸਲੀ ਮੁੱਦਿਆਂ ਦੀ ਬਜਾਏ ਚਰਚਾ ਕਿਸੇ ਹੋਰ ਹੀ ਮੁੱਦਿਆਂ ਤੇ ਤੇ ਕੀਤੀ ਜਾ ਰਹੀ ਹੋਵੇ। ਇਹ ਸਾਡੀ ਸਿਆਸਤ ਦੇ ਵਿੱਚ ਆਮ ਗੱਲ ਹੋ ਗਈ ਹੈ, ਕੋਈ ਨਵੀਂ ਗੱਲ ਨਹੀਂ। ਸੋ ਉਮੀਦ ਕਰਦੇ ਹਾਂ ਸਾਡੇ ਲੋਕ ਇਹਨਾਂ ਗੱਲਾਂ ਨੂੰ ਸਮਝਣਗੇ, ਚਰਚਾ ਨੂੰ ਸਿਰਫ ਉਸ ਮੁੱਦੇ ਤੇ ਹੀ ਕੇਂਦਰਿਤ ਰੱਖਣਗੇ। ਬਿੱਲ ਦੇ ਵਿੱਚ ਜੋ ਸੋਧਾਂ ਲਿਆਂਦੀਆਂ ਗਈਆਂ ਨੇ, ਕੀ ਉਹਨਾਂ ਦਾ ਮਜ਼ਦੂਰਾਂ ਨੂੰ ਫਾਇਦਾ ਹੋਏਗਾ ਜਾਂ ਉਹਨਾਂ ਨੂੰ ਨੁਕਸਾਨ ਹੋਏਗਾ, ਇਸ ਗੱਲ ਤੇ ਹੀ ਡਿਸਕਸ਼ਨ ਹੋਣੀ ਚਾਹੀਦੀ ਹੈ। ਲੋਕਾਂ ਦੀ ਭਲਾਈ ਕਿਵੇਂ ਹੋ ਸਕਦੀ ਹੈ, ਉਹਨਾਂ ਦੀ ਜ਼ਿੰਦਗੀ ਬਿਹਤਰ ਕਿਵੇਂ ਬਣਾਈ ਜਾ ਸਕਦੀ ਹੈ, ਚਰਚਾ ਇਸ ਚੀਜ਼ ਤੇ ਹੋਣੀ ਚਾਹੀਦੀ ਹੈ, ਨਾ ਕਿ mahatamagandhi ਦਾ ਨਾਮ ਹੋਣਾ ਚਾਹੀਦਾ ਹੈ ਜਾਂ ਰਾਮ ਦਾ ਨਾਮ ਹੋਣਾ ਚਾਹੀਦਾ ਹੈ। ਇਸ ਦੇ ਨਾਲ ਬਿੱਲ ਦੀਆਂ ਪ੍ਰੋਵੀਜ਼ਨਸ ਦੇ ਉੱਤੇ ਕੋਈ ਫਰਕ ਨਹੀਂ ਪੈਂਦਾ, ਲੋਕਾਂ ਦੀ ਜ਼ਿੰਦਗੀ ਦੇ ਉੱਤੇ ਕੋਈ ਫਰਕ ਨਹੀਂ ਪੈਂਦਾ।
ਫਰਕ ਜਿਸ ਚੀਜ਼ ਦੇ ਨਾਲ ਪੈਂਦਾ ਹੈ ਕਿ ਉਹ ਕੰਮ ਜਿਹੜਾ ਹੋ ਰਿਹਾ ਹੈ, ਕਿ ਉਸ ਦਾ ਦੇਸ਼ ਨੂੰ ਕੋਈ ਲਾਭ ਹੈ ਜਾਂ ਜਿਹੜਾ ਪੈਸਾ ਜਿਨ੍ਹਾਂ ਲੋਕਾਂ ਨੂੰ ਮਿਲਣਾ ਚਾਹੀਦਾ ਹੈ ਉਹਨਾਂ ਤੱਕ ਹੀ ਪਹੁੰਚ ਰਿਹਾ ਹੈ, ਕੋਈ ਹੋਰ ਤਾਂ ਨਹੀਂ ਰਸਤੇ ਦੇ ਵਿੱਚ ਖਾ ਰਿਹਾ। ਇਹਨਾਂ ਚੀਜ਼ਾਂ ਦੇ ਉੱਤੇ ਚਰਚਾ ਹੋਣੀ ਲਾਜ਼ਮੀ ਹੈ। ਸੋ ਉਮੀਦ ਕਰਦੇ ਹਾਂ ਚਰਚਾ ਇਹਨਾਂ ਮੁੱਦਿਆਂ ਦੇ ਉੱਤੇ ਹੋਵੇਗੀ, ਡਿਸਕਸ਼ਨ ਮੁੱਦਿਆਂ ਤੇ ਹੋਏਗੀ, ਫਾਇਦਾ ਲੋਕਾਂ ਦਾ ਦੇਖਿਆ ਜਾਏਗਾ, ਸਿਆਸੀ ਲਾਹਾ ਲੈਣ ਤੋਂ ਬਚਿਆ ਜਾਏਗਾ। ਹਰ ਮੁੱਦੇ ਦਾ ਸਿਆਸੀਕਰਨ ਕਰਨ ਦੀ ਥਾਂ ਤੇ ਅਸਲੀ ਮੁੱਦਿਆਂ ਤੇ ਚਰਚਾ ਹੋਵੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।